ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਹੈਗੀ ਸੰਡੇ ਮਾਰਕੀਟ, ਆਪਾਂ ਇੱਥੇ ਸਟਾਲ ਆਇਆ ਤੇ ਟਰਾਈ ਕੀਤਾ ਹੈ, ਲਾ ਕੇ ਦੇਖਿਆ ਆ ਤੇ ਸਮਾਨ ਵਗੈਰਾ ਜਿਹੜਾ ਸਾਹਮਣੇ ਪਿਆ ਹੈ ਆਪਾਂ ਰੱਖਿਆ ਹੋਇਆ ਇੱਥੇ। ਤੇ ਬਾਕੀ ਮਾਰਕੀਟ ਭਰ ਗਈ ਆ ਪੂਰੀ। ਇੱਧਰਲੇ ਪਾਸਿਓਂ ਸਾਹ ਵਾਲਾ ਜਿਹੜਾ ਸੈਕਸ਼ਨ ਆ ਸਾਰਿਆਂ ਕੱਪੜਿਆਂ ਦਾ ਹੈ, ਜਿਹਦਾ ਬਿੱਲਾ ਬਾਈ ਬੈਠਾ ਇੱਧਰਲੇ ਪਾਸੇ। ਤੇ ਆਹ ਸਮਾਨ ਹੈਗਾ ਆਪਣੇ ਸਟਾਲ ਦੇ ਉੱਪਰ ਅੱਜ। ਬਿੱਲੇ ਕਿੱਦਾਂ ਭਰਾ, ਕੀ ਲੈਣਾ?
ਵਧੀਆ ਭਾਜੀ। ਕੁਛ ਨਹੀਂ ਭਾਜੀ, ਹਲੇ ਕੁਛ ਸਮਾਨ ਦੇਖਦੇ ਆ ਕੀ ਲੈਣਾ।
ਆਵਾਜ਼ ਪਤਾ ਨਹੀਂ ਮੈਨੂੰ ਸੁਣੀ ਕਿ ਨਹੀਂ ਪੀਣੀ ਸੁਣੀ। ਤੇ ਸਾਡੇ ਜਿਹੜੇ ਮੈਨੇਜਰ ਵਾ ਆਪਣੇ, ਉਹ ਵੀ ਆ ਗਏ ਇੱਥੇ, ਪਰਲੇ ਪਾਸੇ ਖੜੇ ਆ ਮੈਨੇਜਰ ਜਿਹੜੇ ਆਪਣੇ ਇੱਥੇ ਦੇ ਮੈਨੇਜਰ ਵਾ। ਲੱਖਾ ਵੀ ਆ ਗਿਆ ਆਪਣੀ ਸ਼ਾਪ ਤੇ ਦੇਖਣ, ਸਬਜ਼ੀ ਲੈ ਕੇ ਆਇਆ ਮੈਨੂੰ ਲੱਗਦਾ
ਮੇਰਾ ਮਾਮਾ ਖਰਬੂਜਾ ਰੁੜ ਗਿਆ ਤੇਰੇ ਪੈਰਾਂ 'ਚ।
ਹੈ,
ਖਰਬੂਜਾ ਰੁੜ ਗਿਆ ਤੇਰੇ ਪੈਰਾਂ 'ਚ।
ਖਰਬੂਜਾ ਲੈ ਕੇ ਆਇਆ, ਖਰਬੂਜਾ ਖਾਣਾ ਆ।
ਇਹਨੇ ਉਹਦਾ ਮੇਰੇ ਕੋਲੇ ਆਇਆ। ਠੀਕ ਹੋ ਆ ਅੱਛਾ, ਠੀਕ ਹੋ ਤੇਰਾ ਦੇ ਪੂਰੇ।
ਸਹੀ ਆ।
ਸਹੀ ਆ ਭਰਾਵਾ, ਹੋਰ ਕੀ ਚਾਹੀਦਾ। ਇੱਧਰ ਧੁੱਪ ਆ ਗਈ ਵਿੱਚ ਠੰਡ ਆ ਜਾਂਦੀ, ਵਿੱਚ ਧੁੱਪ ਆ ਜਾਂਦੀ ਆ। ਇੱਧਰੋਂ ਸੂਰਜ ਦੇਵਤਾ ਆ ਗਿਆ ਹੁਣ, ਠੰਡ ਨੇ ਲੱਕ ਤੋੜਤਾ। ਅੱਜ ਅੱਜ ਮਾਈਨਸ ਵਨ ਹੋ ਗਿਆ ਸੀ, ਮਾਈਨਸ ਤਿੰਨ, ਮਾਈਨਸ ਤਿੰਨ ਹੋ ਗਿਆ ਸੀ ਭਰਾਵਾ।
ਮਾਈਨਸ ਤਿੰਨ।
ਅੱਜ ਤਾਂ ਬੁਰਾ ਹਾਲ ਹੋ ਗਿਆ, ਲੱਕ ਦੇ ਨਾਲ ਸਾਰਾ ਜ਼ੋਰ ਪੈ ਗਿਆ।
ਸਾਲ ਸਾਲ।
ਹਾਂ ਐਦਾਂ ਇੱਥੇ ਮਾਰਕੀਟ ਦਾ ਨਾ, ਪਹਿਲਾਂ ਤਾਂ ਜਿਹੜੀ ਲੇਡੀ ਸੀਗੀ ਪਹਿਲਾਂ ਸਮਾਨ ਲਾਈ ਗਈ ਸਾਰਾ, ਤੇ ਹੁਣ ਨਾਲੇ ਫੇਰ ਚੱਕ ਕੇ ਰੱਖਣ ਲੱਗ ਪਈ। ਕਾਫੀ ਜ਼ਿਆਦਾ ਵੱਡਾ ਸਟਾਲ ਆ ਯਾਰ, ਹਿੰਮਤੀ ਬਹੁਤ ਆ ਇਹ ਲੋਕ। ਬਾਕੀ ਇਹਨਾਂ ਦੇ ਬ੍ਰਾਂਡ ਹੈਗੇ ਜਿਹੜੇ ਆ ਕੱਪੜੇ ਆ ਨਾ, ਇਹਨਾਂ ਦੇ ਵਿੱਚ ਸਟਾਲ ਹੁੰਦਾ ਆ। ਇੱਧਰ ਫੂਡ ਦੇ ਆਪਣੇ ਲੱਗੇ ਹੋਏ ਆ ਸਾਰੇ ਪਾਸੇ। ਲੋ ਤੁਹਾਨੂੰ ਉਹਨਾਂ ਪਰਲੇ ਪਾਸੇ ਗੇੜੀ ਦਵਾ ਕੇ ਲੈ ਕੇ ਆਨੇ ਹੁਣ ਮਾਰਕੀਟ ਦੀ। ਮਾਰਕੀਟ ਪੂਰੀ ਭਰ ਗਈ ਆ ਤੇ ਉਧਰ ਪਾਸੇ ਜਾ ਕੇ ਆਨੇ ਆਪਾਂ ਹੁਣ ਪਰਲੇ ਪਾਸੇ ਦਿਖਾਣੇ ਆ ਤੁਹਾਨੂੰ। ਇੱਥੇ ਆਪਣੇ ਬਾਈ ਇੱਥੇ ਹੈਗੇ ਆ ਕਾਫੀ ਸਬਜ਼ੀ ਵਾਲੇ, ਜਿਹੜਾ ਆਪਣੀਆਂ ਸਬਜ਼ੀਆਂ ਗਰੋ ਕਰਕੇ ਨਾ ਤੇ ਫੇਰ ਵੇਚਦੇ ਆ। ਲੈ ਕੇ ਆਨੇ ਤੁਹਾਨੂੰ ਹੁਣ ਉਧਰਲੇ ਪਾਸੇ। ਆਹ ਦੇਖੋ ਇੱਥੇ ਲੈਮ ਬਣਦਾ ਪਿਆ ਸ਼ੌਪ, ਇਹ ਸਭ ਤੋਂ ਜ਼ਿਆਦਾ ਬਿਜ਼ੀ ਹੁੰਦੀ ਹੈ ਸ਼ੌਪ ਨਾ। ਉਹ ਪੂਰੀ ਅੱਧਾ ਕਿਲੋਮੀਟਰ ਦੀ ਲਾਈਨ ਲੱਗੀ ਹੋਈ ਹੈ ਇੱਥੇ। ਵਧੀਆ। ਸੋ ਲੈ ਆਪਣੇ ਕੈਟਲ ਕੋਰਨ ਵਾਲੇ ਵੀ ਇੱਥੇ ਹੈਗੇ, ਭਾਈ ਹੁਣੀ ਲੱਗੇ, ਉਹਨਾਂ ਨੇ ਵੀ ਆਪਣਾ ਸਟਾਲ ਲਾਇਆ ਹੋਇਆ ਅੱਜ। ਹੋਰ ਭਾਈ ਕਿੱਦਾਂ ਏ? ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਜੀ?
ਬਸ ਵਧੀਆ। ਵੋਟਾਂ ਕਦ ਚਾਲੂ?
ਵੋਟਾਂ ਹੈਗੀਆਂ ਅਕਤੂਬਰ ਤੋਂ ਜੀ।
ਅਕਤੂਬਰ ਤੋਂ ਆ।
ਹਾਂਜੀ।
ਸੋ ਭੈਣ ਹੁਣੀ ਹੈਗੇ ਆ, ਪਾਪਾ ਟੋਏ ਤੋਂ ਖੜੇ ਆ ਹਨਾ, ਲੋਕਲ ਬੋਰਡ ਤੋਂ, ਤੇ ਸਪੋਰਟ ਕਰਿਓ ਯਾਰ ਜਿਹੜੇ ਆਪਣੇ ਪੰਜਾਬੀ ਬਾਈ ਉੱਤੇ ਹੈਗੇ ਆ।
ਪਾਪਾ ਤੋਂ, ਹਾਂਜੀ, ਲੋਕਲ ਵੋਟ ਇਲੈਕਸ਼ਨ। ਹਾਂਜੀ ਹਾਂਜੀ, ਕਰਿਓ ਜੀ।
ਹਾਂਜੀ ਹਾਂਜੀ
ਤੁਸੀਂ ਵੀ ਪਾਇਓ ਪੋਸਟ, ਸਾਰੇ ਜਾਣੇ ਸ਼ੇਅਰ ਕਰੋ, ਲਾਈਕ ਸ਼ੇਅਰ ਕਰੋ ਜੀ।
ਜੀ ਜੀ ਜੀ। ਆਹ ਮੈਂ ਬਲੌਗ ਬਣਾ ਰਿਹਾ, ਉਹਦੇ ਵਿੱਚ ਪੈ ਜਾਣਾ। ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਅਵਿਨਾਸ਼ ਕੌਰ।
ਸੋ ਲੋ ਕੈਟਲ ਕਾਰਨ ਵਾਲਿਆਂ ਦੇ ਆਏ ਹੋਏ ਆਪਾਂ ਇੱਥੇ, ਭੈਣ ਉਹਨਾਂ ਨੇ ਸਟਾਲ ਵੀ ਲਾਉਂਦੇ ਆ ਤੇ ਨਾਲ ਦੇ ਨਾਲ ਇੱਕ ਨਾ ਵੱਡੀ ਖਬਰ ਇਹ ਵੀ ਹੈ ਕਿ ਨਾ ਇਹ ਪਾਪੜੋ ਇਲੈਕਸ਼ਨ ਦੇ ਵਿੱਚ ਵੀ ਆਪਣਾ ਰਿਪਰੈਜ਼ੈਂਟ ਕਰਦੇ ਕਰਨਾ ਇਹਨਾਂ ਨੇ, ਤੇ ਤੁਹਾਡੇ ਨਾਲ ਗੱਲ ਕਰਾਉਂਦੇ ਆ ਜੀ ਉਹਨਾਂ ਨਾਲ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਤੁਸੀਂ?
ਵਧੀਆ ਵਧੀਆ, ਚੜ੍ਹਦੀ ਕਲਾ। ਸੋ ਆਪ ਜੀ ਦੱਸੋ ਕੁਛ ਆਪਣੇ ਬਾਰੇ ਕਿ ਜਿਹੜੇ ਆਪਾਂ ਇਲੈਕਸ਼ਨ ਵਗੈਰਾ ਹੋਣੇ ਹੁਣ।
ਹਾਂਜੀ। ਹੁਣ ਅਹ, ਮੇਰਾ ਨਾਮ ਅਵਿਨਾਸ਼ ਕੌਰ ਧਾਲੀਵਾਲ ਆ। ਮੈਂ ਪਾਪਾਟੋਏ ਇਲੈਕਸ਼ਨ ਲੋਕਲ ਬੋਰਡ 'ਚ ਖੜੀ ਹਾਂ ਐਤਕੀ। ਤੇ ਹੁਣ ਜਿਨ੍ਹਾਂ ਨੇ ਪਹਿਲੀ ਗੱਲ ਹੈ ਜਿਹਨੇ ਐਨਰੋਲ ਨਹੀਂ ਕੀਤਾ, ਪਹਿਲੀ ਗੱਲ ਆਹ ਟਾਈਮ ਆ, ਐਨਰੋਲ ਕਰੋ। ਫਿਰ ਉਸ ਤੋਂ ਬਾਅਦ 'ਚ ਹੁਣ ਇਲੈਕਸ਼ਨ ਹੋਣੇ ਆ ਦਸ ਸੈਪਟੈਂਬਰ ਤੋਂ ਲੈ ਕੇ ਦਸ ਅਕਤੂਬਰ ਤੱਕ। ਉਹਦੇ ਵਿਚਾਲੇ ਤੁਸੀਂ ਲੈਟਰ ਤੁਹਾਡੇ ਜਿਹੜੇ ਘਰੇ ਆਣੇ ਆ, ਉਹਨਾਂ ਨੂੰ ਟਿਕ ਕਰਕੇ ਨਾਂ ਦੇ ਉੱਤੇ ਤੁਸੀਂ ਉਹਨਾਂ ਨੂੰ ਫੋਲਡ ਕਰਕੇ ਪੋਸਟ ਕਰਨੇ ਆ। ਘਰਾਂ 'ਚ ਨਾ ਪਏ ਰਹਿ ਜਾਣ, ਥੋੜ੍ਹੀ ਅਣਗਹਿਲੀ ਨਾ ਕਰਿਓ, ਇਹ ਥੋੜ੍ਹੀ ਜਿਹੀ ਆਪਣੀ ਜ਼ਿੰਮੇਵਾਰੀ ਸਮਝਿਓ। ਤੇ ਅਹ, ਤੇ ਲਾਇਬ੍ਰੇਰੀ ਦੇ ਵਿੱਚ ਹੰਟਰਸ ਕਾਰਨਰ ਤੇ ਬਾਕਸਸ ਹੋ ਗਏ, ਉੱਤੇ ਵੀ ਤੁਸੀਂ ਡਰੋਪ ਕਰ ਸਕਦੇ ਆ।
ਜੀ
ਹਾਂਜੀ, ਨਾਂ ਯਾਦ ਰੱਖਿਓ, ਅਵਿਨਾਸ਼ ਕੌਰ ਧਾਲੀਵਾਲ, ਟਿਕ ਕਰਕੇ ਪੋਸਟ ਕਰਨਾ ਹੈ ਤੁਸੀਂ।
ਜੀ, ਧੰਨਵਾਦ ਜੀ।
ਹਾਂਜੀ।
ਓਕੇ। ਸਾਰੇ ਆਪਣੇ ਹਿਸਾਬ ਦੇ ਨਾਲ ਕਰਦੇ ਪਏ ਆ, ਇੱਥੇ ਸਮਾਨ ਸਮੂਨ ਵੇਚੀ ਜਾਂਦੇ ਆ।
ਫਲੀ ਮਾਰਕੀਟ ਦਿਖਾਈ ਹੈ।
ਕਿੱਦਾਂ ਭਾਜੀ? ਵਧੀਆ, ਚੜ੍ਹਦੀ ਕਲਾ।
ਵਧੀਆ ਵਧੀਆ।
ਹੋਰ ਚੜ੍ਹਦੀ ਕਲਾ। ਹੋਰ ਦੱਸੋ, ਸੰਤਰੇ ਲੈ ਕੇ ਭੱਜੀ ਜਾਂਦੇ ਆ, ਭੱਜੀ ਜਾਂਦੇ, ਕੀ ਹੋਇਆ, ਜਲਦੀ ਜਾਣਾ?
ਹਾਂਜੀ। ਉਹ ਨਹੀਂ, ਕੀ ਗੁਰਦੁਆਰੇ ਵੀ ਜਾਣਾ ਹੈ।
ਅੱਛਾ ਅੱਛਾ, ਗੁਰੂ ਘਰ ਜਾਣਾ।
ਹਾਂਜੀ ਹਾਂਜੀ।
ਠੀਕ ਆ ਭਾਜੀ, ਚੜ੍ਹਦੀ ਕਲਾ।
ਘਰਦਿਆਂ ਨੇ ਕਿਹਾ ਲੈ ਮਾੜਾ ਮੋਟਾ ਸਮਾਨ।
ਠੀਕ ਆ ਭਾਜੀ, ਓਕੇ। ਤੇ ਇੱਧਰਲੇ ਪਾਸੇ ਸਾਰੇ ਨਾ ਜਿਹੜੇ ਸਬਜ਼ੀ ਵਾਲਾ ਲਾਈਨ ਵਾ, ਸਬਜ਼ੀ ਜਿੱਥੇ ਵਿਕਦੀ ਆ ਉਹ ਆਹ ਵਾਲੀ ਲਾਈਨ ਵਾ। ਸਬਜ਼ੀ ਦੀਆਂ ਜਿੰਨੀਆਂ ਵੀ ਵੱਡੀਆਂ ਸ਼ੋਪਾਂ ਆ ਜਿਹੜੇ, ਉਹ ਸਾਰੀਆਂ ਇੱਥੇ ਹੀ ਆਹ ਜਗ੍ਹਾ ਤੇ ਵੀ ਆ ਭਾਈ ਉਹਨਾਂ ਦਾ ਸਟਾਲ ਲੱਗਦਾ ਇੱਥੇ, ਤੇ ਭਾਈ ਉਹਨਾਂ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ ਮਾਰਕੀਟ ਦੇ ਵਿੱਚ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚੱਲੀਏ ਫਟਾਫਟ ਬਣਾ ਕੇ। ਤੇ ਇੱਧਰ ਵੀ ਬਾਈ ਹੁਣੀ ਲੱਗੇ ਹੋਏ ਆ, ਇਹ ਵੀ ਆਪਣੇ ਪੰਜਾਬੀ ਭਾਜੀ ਆ, ਤੇ ਸਾਰੇ ਲਗਭਗ ਪੰਜਾਬੀ ਆ ਵਾਲੇ ਲਾਈਨ ਦੇ ਵਿੱਚ ਜਿੰਨੇ ਵੀ ਹੈਗੇ ਆ। ਤੇ ਇੱਥੇ ਆ ਕੇ ਸਬਜ਼ੀ ਵਗੈਰਾ ਤੁਸੀਂ ਨਾਰਮਲ ਜਿਹੜੇ ਬੰਦੇ ਆਉਂਦੇ ਉਹਨਾਂ ਨੂੰ ਪਤਾ ਆ। ਤੇ ਆਹ ਭਾਈ ਉਹਨਾਂ ਦੇ ਵੀ ਕਾਫੀ ਜ਼ਿਆਦਾ ਮਸ਼ਹੂਰ ਆ ਸ਼ਾਪ ਇਹ ਵਾਲੀ ਭਾਜੀ ਉਹਨਾਂ ਦੇ ਵੀ। ਤੇ ਇੱਧਰ ਭੈਣ ਹੁਣੀ ਲੱਗੇ ਹੋਏ ਆ, ਇਹਨਾਂ ਦੇ ਵੀ ਆਪਣਾ ਸਟਾਲ ਆ। ਤੇ ਆਹ ਸਾਡੇ ਬਾਈ ਹੈਗੇ ਲਾਹੌਰ ਵਾਲਿਆਂ ਦਾ ਇੱਥੇ। ਲਾਹੌਰ ਵਾਲਿਓ ਕਿੱਦਾਂ?
बा बढ़िया, कृपा जनाब। मूली स्पेशल डील लगाई है कंपनी ने, वन डॉलर डील। पूरी मार्केट में इस माल में नहीं मिलेगा। ओकरा मिलेगा, एग प्लांट मिलेगा, फिजी चिली मिलेगी भाई,
ਹੋਰ ਕੀ ਕੀ ਮਿਲੂ?
फिजी जिंजर मिलेगा, टर्मरिक मिलेगा। One dollar, one dollar.
ਮਿਰਚਾਂ ਕਿੱਦਾਂ ਲਾਈਆਂ?
Fiji Fiji chilli, hot chilli from Fiji, twenty five dollar
ਅੱਛਾ, ਪਾਈਆ ਕਿ ਕਿਲੋ?
kilo kilo.
ਅੱਛਾ, ਮੈਂ ਕਿਹਾ ਪਤਾ ਨਹੀਂ ਪਾਈਆ ਲਾਈਆਂ।
ये लो बैग।
ਹੋਰ ਅੰਕਲ ਜੀ ਵਧੀਆ, ਚੜ੍ਹਦੀ ਕਲਾ।
ਠੀਕ ਹੈ ਜੀ, ਹੋਰ ਵੀ ਵਧੀਆ।
ਚਲੋ ਚੱਲੀਏ ਅੱਗੇ। ਸਾਗ ਵੀ ਰੱਖਿਆ ਹੋਇਆ ਅੱਜ ਦਾ ਲਾਹੌਰ ਵਾਲਿਆਂ ਨੇ ਵੀ। ਮਾਸਟਰ ਜੀ ਕਿੱਦਾਂ?
ਹਾਂਜੀ, ਇਹ ਕਰ।
ਇਹ ਕੋਈ ਨਹੀਂ, ਬੰਬ ਥੋੜਾ ਆ। ਆਹ ਦੇਖ ਲਓ, ਸਾਡੇ ਯਾਰ ਸਾਰੇ ਇੱਥੇ ਨਾ ਰਲ ਮਿਲ ਕੇ ਰਹਿੰਦੇ ਆ। ਲਾਹੌਰ ਤੋਂ ਆ ਮਾਸਟਰ ਹੋਣੀ, ਐਵੇਂ ਉੱਥੇ ਇੰਡੀਆ ਵਾਲਿਆਂ ਨੇ ਪੰਗਾ ਪਾਇਆ ਹੋਇਆ, ਆਹ ਹੋ ਗਿਆ, ਆਹ ਹੋ ਗਿਆ, ਕੁਛ ਨਹੀਂ ਹੈਗਾ ਇਦਾਂ ਦਾ, ਰਲ ਮਿਲ ਕੇ ਰਹੋ।
ਬੜੇ ਪਿਆਰ ਮੁਹੱਬਤ ਨਾਲ ਰਹਿੰਦੇ ਆ।
ਹਾਂਜੀ, ਐਵੇਂ ਹੀ ਉਹ ਵਿਚਾਰੇ ਨਾਸਰ ਢਿੱਲੋਂ ਨੂੰ ਵੀ ਤੁਸੀਂ ਚੱਕਰਾਂ 'ਚ ਪਾਇਆ ਪਿਆ।
ਜੋ ਇਹਤਰਾਮ ਸਾਨੂੰ ਇੰਡੀਆ ਵਾਲੇ ਦਿੰਦੇ ਨੇ, ਹੋਰ ਕੋਈ ਨਹੀਂ ਦਿੰਦਾ। ਸਾਨੂੰ ਬੜਾ ਸਕੂਨ ਹੁੰਦਾ, ਸਾਡੇ ਆਪਣੇ ਜਿਹੇ ਭੈਣਾਂ ਭਰਾ ਨੇ।
ਹਾਂ, ਦੇਖੋ ਇੰਨਾ ਪਿਆਰ ਵਾ ਇੱਥੇ ਆਪਣਾ ਸਾਰਾ। ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ? ਕਿਹੜਾ ਏਰੀਆ ਜੀ? ਹਰਿਆਣੇ ਤੋਂ ਭਾਜੀ ਹੁਣੀ। ਲਓ ਜੀ, ਇੱਥੇ ਭਾਈ ਇਹ ਬ- ਰੰਗ ਬਰੰਗੇ ਇੱਥੇ ਲੋਕ ਮਿਲਨੇ ਆਪਾਂ ਨੂੰ ਮਾਰਕੀਟ ਦੇ ਵਿੱਚ। ਹੋਰ ਕਿੱਥੋਂ ਆ ਤੁਸੀਂ? ਉਹ ਨਵੇਂ ਸ਼ਹਿਰ ਤੋਂ? ਉਹ ਭਾਈ ਹੁਣੀ ਨਵੇਂ ਸ਼ਹਿਰ ਤੋਂ ਆ ਯਾਰ। ਉਧਰ ਆ ਜਾਓ ਪਰਲੇ ਪਾਸੇ, ਉੱਥੇ ਮੈਂ ਸਟਾਲ ਲਾਇਆ ਵਾ। ਹਾਂਜੀ, ਆ ਕੇ ਜਾਇਓ ਹੁਣ। ਸੋ ਲਓ ਜੀ, ਆਹ ਫਰੂਟ ਦਾ ਸਟਾਲ ਆ ਗਿਆ ਇਧਰਲੇ ਪਾਸੇ। ਤੇ ਸੌਰੀ ਸੌਰੀ ਸੌਰੀ, ਇੱਧਰ ਫਰੂਟ ਦਾ ਸਟਾਲ ਆ ਵਾਲਾ, ਤੇ ਇੱਧਰ ਸਾਰੇ ਆ ਗਏ ਆਪਣੇ। ਆਹ ਡੋਨਟ ਦਾ ਆ ਗਿਆ। ਛੋਟੀ ਆ ਮਾਰਕੀਟ, ਕੋਈ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਤੇ ਸੰਡੇ ਨੂੰ ਲੱਗਦੀ ਆ। ਸਵੇਰ ਨੂੰ ਲਗਭਗ ਸੱਤ ਕੁ ਵਜੇ ਸੇਲ ਵਗੈਰਾ ਚਾਲੂ ਹੋ ਜਾਂਦੀ ਆ। ਤੇ ਤੁਸੀਂ ਆ ਕੇ ਇੱਥੋਂ ਆਪਣਾ ਸਮਾਨ ਵਗੈਰਾ ਕੋਈ ਵੀ ਲੈ ਸਕਦੇ ਆ। ਤੇ ਬਾਕੀ ਇੱਧਰ ਆ ਮੱਛੀਆਂ ਦਾ ਇੱਧਰ ਸਟਾਲ ਲਾਇਆ ਹੋਇਆ ਇਹਨਾਂ ਨੇ ਸਾਰੇ ਪਾਸੇ। ਇੱਧਰ ਆ ਖੜਾ ਹੈ ਬਾਈ, ਇੱਧਰ ਮੋਹਨ ਨੂੰ ਮਿਲਾ ਦੇ। ਆ ਜਾ ਮੋਹਨ, ਮੋਹਨ ਲਾਲ ਨੂੰ। ਮੋਹਨ ਕਿੱਦਾਂ?
ਵਧੀਆ ਵਧੀਆ ਮਹਾਰਾਜ, ਤੁਸੀਂ ਸੁਣਾਓ।
ਆ ਜੀ ਮਿੱਤਰਾ, ਸਟਾਲ ਲਾਇਆ ਵਾ ਉੱਥੇ ਉਹ ਸਾਈਡ ਤੇ ਮੈਂ ਉਹ ਪਰਲੇ ਪਾਸੇ।
ਕਿੱਥੇ?
ਚਾਹ ਜੋ ਸਾਨੂੰ ਵੀ ਬੁਲਾ ਦੇਈਂ।
ਅੱਛਾ, ਕਿੱਥੇ ਲਾਇਆ ਹੋਇਆ ਕੱਲ?
ਉਹ ਪਰਲੇ ਪਾਸੇ ਲਾਇਆ ਉੱਦਾਂ ਹੀ ਡੈਕੋਰੇਸ਼ਨ ਦਾ। ਹਾਂਜੀ, ਆ ਇੱਥੇ ਹੈਗਾ ਸਾ- ਉਹ ਸੀਤਾਫਲ ਆ ਗਏ ਯਾਰ। ਸੀਤਾਫਲ ਪਹਿਲੀ ਵਾਰ ਦੇਖੇ ਮੈਂ ਤਾਂ ਇੱਥੇ ਨਿਊਜ਼ੀਲੈਂਡ 'ਚ। ਸੀਤਾਫਲ ਤਾਂ ਮਿਲਦੇ ਨਹੀਂ ਹੁੰਦੇ
ਭਾਜੀ ਨੂੰ ਵੀ ਬੁਲਾ ਦੇ।
ਹੈ।
ਭਾਜੀ ਨੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਉਧਰ।
ਭਾਈ, ਉਹ ਭਾਜੀ ਡਰਦੇ ਰਹਿੰਦੇ ਭਰਾਵਾ ਭਾਜੀ। ਉਹ ਅੱਛਾ, ਭਾਜੀ ਹੁਣੀ ਆ। ਲਓ ਜੀ, ਸਬ ਸਵੀਟ ਵਾਲੇ ਵੀ ਆ ਗਏ। ਹੋਰ ਜੀ, ਕੀ ਲੈ ਰਹੇ ਜੀ?
ਠੀਕ ਹੈ ਜੀ, ਬਾਹਰ ਦੇਖਦੇ ਹੋ, ਸ਼ਾਪਿੰਗ ਕਰਦੇ ਪਏ ਆ ਤੁਹਾਡੇ ਲਈ।
ਗੋਭੀ ਲੈ ਰਹੇ ਆ? ਉਧਰ ਆ ਜਾਓ ਮੇਰੇ ਸਟਾਲ ਤੇ, ਮੈਂ ਵੀ ਲਾਇਆ ਵਾ।
ਗੋਭੀ, ਪਾਲਕ। ਅੱਛਾ ਜੀ, ਚਲੋ ਠੀਕ ਹੈ, ਜ਼ਰੂਰ ਆਉਂਗੇ।
ਉਹ ਸਿਰੇ ਤੇ ਆ ਕੇ ਜਾਇਓ, ਉਹ ਸਿਰੇ ਕੋਨੇ ਤੇ ਆ। ਮੋਹਨ ਆ ਜੀ। ਲੋ, ਇਹ ਤਾਂ ਡੈਕੋਰੇਸ਼ਨ ਦਾ ਸਮਾਨ ਲਾਇਆ ਹੋਇਆ ਸਾਰਾ ਇੱਧਰਲੇ ਪਾਸੇ ਆ। ਬਾਈ ਵੀ ਬਹੁਤ ਪੁਰਾਣਾ ਆ। ਹੋਰ ਜੀ, ਠੀਕ ਆ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਦਾਂ ਸਭ? ਕੀ ਕੀ ਮਿਲਦਾ ਤੁਹਾਡੇ?
ਵਧੀਆ ਜੀ। ਹਾਂਜੀ,
ਕਿਆ ਕਿਆ ਮਿਲਤਾ ਹੈ?
ਬਸ ਦੇਖੋ।
ਅੱਛਾ, ਆ ਵੀ ਸਾਰੇ ਬ੍ਰਾਂਡ ਬਰੂੰਡ ਵੇਚਦਾ ਬਾਈ ਇੱਥੇ।
ਆ ਸਾਡਾ ਬਾਈ ਹੈਗਾ ਆ, ਇਹ ਵੀ ਲਾਹੌਰ ਤੋਂ ਆ, ਇਹ ਵੀ ਲਾਹੌਰੀ ਆਇਆ। ਲਾਹੌਰੀਆ ਕਿੱਦਾਂ? ਬਿਜ਼ੀ ਆ ਲਾਹੌਰੀਆ। ਤੇ ਇੱਧਰ ਬ੍ਰੈਡ ਵਗੈਰਾ, ਫੁੱਲ ਗੁਲਦਸਤੇ, ਕੌਫੀ ਤੇ ਆ ਪਿੱਲਰ ਵਗੈਰਾ ਇੱਧਰ।
Thank you.
So this is salad
Yeah.
salad selling or something? Oh, you selling
No, I'm not selling. I'm selling the peeler.
peeler?
Yeah.
Peeler. Can you show a little bit how it's work, please?
Certainly. Okay, so this is your this is your regular blade for peeling.
So
It peels both ways too, for a faster peel.
okay.
And then you turn it over to the julienne end. This one does your julienne. So they look like they're together, but they're not. They're separate.
Oh, slice.
Yeah, that's how that's how I've done the carrot and the beetroot and the zucchini. If you're doing onion, just use the so use the fork as a handle. So you peel your onion, leave the skin, uh, leave the root on, and then just start slicing your onion using the normal blade. Or you can dice it smaller. You can use the julienne end, and that'll dice it up really tiny.
Mm-hmm. Looks very smart, but uh, it's work very multiple works. So this is your peeler. So this looks very small, but it's work very doing uh, like many works.
Yeah. Yeah, it does. It does. Yeah, it's a small thing that does many things.
Yeah, yeah. Thank you, brother.
And uh, thank you.
Thank you. So ਇੱਧਰ ਕਟਰ ਕੁਟਰ ਵੇਚਦੇ ਪਿਆ ਬਾਈ ਜੀ, ਤੇ ਆ ਸੋਨੇ ਦੀਆਂ ਸ਼ਾਪਾਂ ਇੱਧਰ ਨਕਲੀ ਲੱਗਦੀਆਂ ਮੈਨੂੰ ਤਾਂ, ਅਸਲੀ ਉਸਲੀ ਦਾ ਲੱਗਦਾ ਨਹੀਂ ਕੁਛ। ਇੱਦਾਂ ਦਾ ਸੀਗਾ ਹਿਸਾਬ ਕਿਤਾਬ ਜਿਹਾ। ਭਾਜੀ ਹੁਣੀ ਫੇਰ ਆ ਗਏ ਇੱਧਰ ਗਰਮਾ ਗਰਮ।
ਆਇਓ।
ਨਾ ਬਸ ਭਾਈ ਨਹੀਂ, ਕੈਟਲ ਕੋਰਨ ਵਾਲੇ ਆ ਜੀ, ਮਸ਼ਹੂਰ ਬਹੁਤ ਆ ਸਾਡੇ ਅੱਡੇ 'ਚ। ਤੇ ਮੁੜ ਕੇ ਫੇਰ ਆਪਾਂ ਆਪਣੇ ਚੱਲੀਏ ਸਟਾਲ ਦੇ ਉੱਪਰ। ਖਾਣੇ ਪੀਣੇ ਦਾ ਜ਼ਿਆਦਾ ਨਾ ਕੰਟਰੀਆਂ ਦੇ ਵਿੱਚ ਮਾਹੌਲ ਹੁੰਦਾ ਆ, ਤੇ ਲੋਕ ਪ੍ਰੈਫਰ ਕਰਦੇ ਆ ਜ਼ਿਆਦਾ ਖਾਣੇ ਪੀਣੇ ਦਾ। ਤੇ ਬਾਕੀ ਛੋਟੇ ਮੋਟੇ ਸਮਾਨ ਜਿਹੜੇ ਇਦਾਂ ਦੇ ਰੈਗੂਲਰ ਚੱਲਦਾ ਵਗੈਰਾ ਆ, ਉਹਦੇ ਵਿੱਚ ਵਾ।
ਆਪਾਂ ਲਾਏ ਹੋਏ ਮੋਲੇ ਇੱਥੇ ਪਾਸੇ। ਮਿਲਿਆ ਕਿੱਦਾਂ?
ਵਧੀਆ ਵਧੀਆ।
ਸਟਾਲ ਤੇ ਆਇਆ ਬਈ, ਵਧੀਆ ਲੱਗਿਆ। ਔਰ ਆਪਣਾ ਹੈਗਾ ਇੱਕ ਸੌ ਤੇਤੀ A Great South Road, Manurewa, Punjabi Tadka, catering ਲਈ ਮਿਲੋ ਮੋਹਨ ਸਿੰਘ।
ਠੀਕ ਆ। ਇਹ ਹੈਗਾ ਭਾਜੀ ਕਿੱਥੇ ਕੁ ਆ?
ਆ ਲਾਂਡਰੀ ਮਾਰਟ ਦੇ ਨਾਲ ਆ ਜੀ ਬਿਲਕੁਲ।
ਮਤਲਬ ਜਿਹੜੀ ਕਿਹੜੀ ਮਠਾਈ ਵਾਲੇ ਸ਼ਾਪ ਕੋਲ?
ਆ ਮਠਿਆਈ ਵਾਲੇ ਦੇ ਸ਼ਾਪ ਦੇ ਲਾਗੇ।
ਵੇ ਸਿੱਧਾ ਹੀ ਹੈ, ਜਿਹਨਾਂ ਨੂੰ ਮਠਾਈ ਵਾਲੀ ਸ਼ਾਪ ਦਾ ਜਿਹਦਾ ਪੁਰਾਣੀ ਕਰਕੇ ਜ਼ਿਆਦਾ ਪਤਾ, ਤੇ ਮੈਡੀਕਲ ਸੈਂਟਰ ਦੇ ਨਾਲ ਬਾਈ ਦੀ ਇੱਥੇ ਟੇਕਵੇ ਤੇ ਸ਼ਾਪ ਆ ਵਿੱਚ, ਤੇ ਤੁਸੀਂ ਕੈਟਰਿੰਗ ਦਾ ਕੰਮ ਵੀ ਭਾਈ ਉਹਨਾਂ ਤੋਂ ਕਰਾ ਸਕਦੇ ਆ ਕੇ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਜੀ ਭਾਜੀ।
ਸ਼ਾਮ ਨੂੰ।
ਚਲੋ ਜੀ, ਭਾਜੀ ਹੁਣੀ ਆਏ ਸੀਗੇ ਸ਼ਾਪ ਤੇ, ਤੇ ਸ਼ਾਪ ਤੇ ਆਏ ਸੀ ਆਪਣੇ ਭਾਜੀ ਹੁਣੀ, ਤੇ ਮੋਹਨ ਭਾਈ ਨੇ ਲਿਆ ਯਾਰ ਮੇਰੇ ਤੋਂ। Thank you ਭਾਜੀ ਮੋਹਨ ਭਾ। ਲੋ ਜੀ, ਕਰਨ ਬਾਈ ਆਇਆ, ਨਾਲ ਆਇਆ ਹਰਸ਼। ਹਰਵੀ, ਹਰਵੀ ਕਿੱਦਾਂ ਪੁੱਤ? ਠੀਕ ਆ?
ਗੁੱਡ।
ਹੋਰ
ਕੀ ਲਿਆ ਭਾਜੀ?
ਇਹ ਗਡੀਰਾ ਹੈ ਜੀ, ਗਡੀਰਾ।
ਹੂੰ, ਇਹ ਬਹੁਤ ਸੋਹਣਾ ਆ।
ਇਹ ਗਡੀਰਾ ਵੇਚੀਦਾ ਆ ਨਾਲ, ਤੇ ਸਾਡੇ ਇੱਥੇ ਟੈਗ ਵਗੈਰਾ ਜਿਹੜੇ ਇਹ ਆਈ ਆ।
ਹੂੰ।
ਕਲੋਜ਼ਿੰਗ ਟਾਈਮ ਹੋ ਗਿਆ ਤੇ ਬਾਈ ਹੁਣੀ ਆਏ ਆ ਆਪਣੇ ਕਲੋਜ਼ਿੰਗ ਕਰਾਉਣ ਹੁਣ,
ਸਵਾਦ ਨੂੰ ਚਕਾਣਾ ਆਇਆ।
ਤੇ ਚੈੱਕ ਕਰਕੇ ਹਟੇ, ਕਹਿੰਦੇ ਕੀ ਕੀ ਵੇਚਿਆ ਨਾ। ਮੈਂ ਕਿਹਾ ਵਿਕਿਆ ਬੁਕਿਆ ਭਰਾਵਾ ਕੁਛ ਨਹੀਂ ਹੈਗਾ। ਤੇ thank you ਇਹਨਾਂ ਦਾ ਵੀ ਨਾਲ ਦੇ ਨਾਲ ਕਿ ਮਿਲਣ ਆਏ ਆ।
ਬਹੁਤ ਵਧੀਆ ਸਮਾਨ ਰੱਖਿਆ ਨਾ ਭਾਜੀ ਨੇ।
ਪਾਰਟੀ।
ਸਾਰਿਆਂ ਨੂੰ ਖਰੀਦਣਾ ਚਾਹੀਦਾ, ਅਸੀਂ ਤਾਂ ਆਪ ਏਦਾਂ ਦਾ ਇੱਕ ਖਰੀਦ ਲਿਆ ਆ।
ਹੂੰ।
ਤੁਹਾਨੂੰ ਕੋਈ ਵੱਖਰਾ ਲੱਗ ਰਿਹਾ ਪੰਜਾਬ ਤੋਂ ਦੇ ਸ਼ਾਪਾਂ ਦੇ ਜਾਂਦੇ ਜਿੱਦਾਂ?
ਭਾਜੀ, ਆਹ ਬਹੁਤ ਵਧੀਆ ਚੀਜ਼ ਲਿਆਂਦੀ ਤੁਸੀਂ, ਜਿਹੜੀ ਇਹ ਵਾਲੇ ਆ ਪੋਸਟਰ ਲਿਆਂਦੇ ਆ।
ਕਿਹੜੀ? ਹਾਂ,
ਨਾਲੇ ਟ੍ਰੈਡੀਸ਼ਨਲ ਵਾਲਿਆਂ ਨੂੰ ਦੱਸੋ ਕੀ ਹੁੰਦਾ ਇਹ।
ਰੇੜਾ।
ਇਹ ਦੋ ਰਹਿ ਗਏ, ਪੰਜ ਸੀਗੇ, ਦੋ ਰਹਿ ਗਏ ਵਿਕ ਗਏ।
ਇਹ ਰੇੜੀ ਆ, ਰੇੜੀ।
ਇੱਧਰ ਕਰਨ ਬਾਈ ਆਇਓ ਸਾਡਾ ਆਈਆਰਡੀ ਡਿਪਾਰਟਮੈਂਟ।
ਚੈੱਕ ਕਰਨ ਆਇਆ ਆਈ ਹੈ।
ਟਾਈਮ ਹੋ ਗਿਆ ਗਿਆਰਾਂ।
ਚਲੋ ਠੀਕ ਆ ਭਾਜੀ, ਅਸੀਂ ਅੱਗੇ ਸ਼ਾਪ ਤੇ ਦੇਖ ਲਈਏ ਸਭ।
ਚੱਲ ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਓਕੇ ਬਾਈ, ਓਕੇ। Nice, tasty, tasty ਆ, ਟੇਸਟੀ ਆ। ਅੰਕਲ ਦੇਖੋ ਸਾਈਕਲ ਤੇ ਆਏ ਆ ਮੰਡੀ 'ਚ। ਅੰਕਲ ਜੀ ਆ ਜਾਓ।
ਹੈਲੋ।
ਵੱਖਰਾ ਹੀ ਰੂਪ ਲੱਗਿਆ ਤੇ ਸਾਈਕਲ ਤੇ ਬਹੁਤ ਜੱਚਦੇ ਆ
ਤੁਸੀਂ ਪਹਿਲੀ ਵਾਰ ਆਏ ਨਾ ਬਾਜ਼ਾਰ 'ਚ?
ਹੈਂ?
ਬਾਜ਼ਾਰ 'ਚ ਮੈਂ ਬੰਦਾ ਪਹਿਲੀ ਵਾਰ ਦੇਖਿਆ
ਸਾਈਕਲ ਤੇ।
ਮੈਂ ਆਇਆ ਪਹਿਲੇ। ਹੋਰ ਕਿਵੇਂ ਆ, ਠੀਕ ਆ?
ਹੈ।
ਬਹੁਤ ਵਧੀਆ। ਆ ਵੀ ਦੱਸ,
ਪਹਿਲੀ ਵਾਰੀ ਆਇਆ
ਹਾਂ, ਅੱਛਾ, ਇੱਥੇ ਹੀ ਮਾਰਕੀਟ 'ਚ
ਮੈਂ, ਇੱਥੇ ਹੀ ਪਹਿਲੀ ਵਾਰ ਆਇਆ।
ਕਦੋਂ ਆਏ ਆ?
ਮੈਂ ਸਤਾਰਾਂ ਮਈ ਨੂੰ।
ਸ਼ੌਕ ਹੈ ਫਿਰ ਸਾਈਕਲ ਦਾ ਸ਼ੌਕ ਹੈ ਪਹਿਲਾਂ ਤੋਂ?
ਤੁਰਿਆ ਨਹੀਂ ਜਾਂਦਾ।
ਅੱਛਾ, ਤੁਰਿਆ ਨਹੀਂ ਜਾਂਦਾ। ਸਾਈਕਲ ਬਹੁਤ ਘੈਂਟ ਆ ਤੁਹਾਡਾ, ਸਾਈਕਲ ਬਹੁਤ ਘੈਂਟ ਆ।
ਹਾਂ, ਬੁੱਢਾ ਮੈਂ ਬੁੱਢਾ
ਕਿੱਥੋਂ ਪੰਜਾਬ ਤੋਂ ਜੀ?
ਪੰਜਾਬ ਤੋਂ, ਮੇਰਾ ਨਾਨਕਸਰ ਕੋਲ ਪਿੰਡ ਹੈ, ਜਗਰਾਵਾਂ ਕੋਲ।
ਕਿਹੜਾ ਪਿੰਡ ਹੈ ਜੀ?
ਜਗਰਾਵਾਂ ਤੋਂ ਅੰਕਲ ਜੀ ਦੇਖੋ
ਡਾਂਗੀਆਂ ਪਿੰਡ ਆ ਮੇਰਾ।
ਡਾਂਗੀਆ।
ਹਾਂ,
ਬਿੱਲੇ, ਉਹਦੀ ਆਵਾਜ਼ ਘੱਟ ਕਰੀ ਮੇਰੇ ਬਾਈ। ਹੋਰ ਅੰਕਲ ਜੀ, ਕਿੱਥੋਂ ਉੱਥੋਂ ਆਪਣੇ ਪਿੰਡ ਤੋਂ ਕਿਹੜਾ ਕੰਮ?
ਮੈਂ ਮੇਰਾ ਪਿੰਡ ਆ ਡਾਂਗੀਆਂ।
ਹਾਂਜੀ।
ਮੇਰੀ ਉਮਰ ਹੈਗੀ ਸਤੱਤਰ ਸਾਲ ਦਾ ਗੱਭਰੂ ਆ ਮੈਂ,
ਸਤੱਤਰ ਸਾਲ ਸਾਈਕਲ ਤੋਂ ਲੱਤ ਤੁਸੀਂ ਘੁਮਾ ਕੇ ਉਤਰੇ ਆ।
ਸਤੱਤਰ ਸਾਲ ਦਾ ਗੱਭਰੂ ਆ ਮੈਂ। ਹਾਂ, ਚੜ੍ਹਦਾ ਵੀ ਲੱਤ ਤੋਂ ਦੀ ਹੈ।
ਇਹ ਇਹ ਇੰਨੀ ਫਿਟਨੈਸ ਦਾ ਰਾਜ ਕੀ ਆ ਫਿਰ, ਕੀ ਖਾਂਦੇ ਪੀਂਦੇ?
ਇਹ ਫਿਟਨੈਸ ਰਾਜ ਹੈਗਾ, ਹੱਥ ਨੂੰ ਦੋ ਤਿੰਨ ਪੈਗ ਦਾਰੂ ਦੇ ਲਾਉਣਾ ਡੇਲੀ।
ਅੱਛਾ, ਉਹ ਅੰਕਲ ਘੈਂਟ ਆ ਫਿਰ ਤਾਂ।
ਹਾਂ ਹਾਂ, ਸਿੰਸ ਸਤਰਾਸੀ, ninety since nineteen seventy till date.
ਅੱਛਾ, ਮੈਨੂੰ ਤਾਂ
ਤੁਸੀਂ ਮਤਲਬ ਦੂਏ ਰਹੇ ਆਰਮੀ ਰਹੇ, ਆਰਮੀ ਚ ਰਹੇ, ਆਰਮੀ ਚ?
ਆਰਮੀ ਚ ਸੀਗੇ ਅੰਕਲ ਹੁਣੀ।
ਮੈਂ ਆਰਮੀ 'ਚ ਵੀ ਰਿਹਾ, ਮੈਂ ਪੰਜਾਬ ਪੁਲਿਸ ਦਾ ਥਾਣੇਦਾਰ ਰਿਟਾਇਰ।
ਅੱਛਾ ਜੀ।
ਕਿੱਥੋਂ ਜੀ?
ਚੰਡੀਗੜ੍ਹ ਤੋਂ ਮੈਂ ਸਟੈਨੋ ਸੀਗਾ,
ਅੱਛਾ
ਜੀ।
ਡੀਜੀਪੀ ਦਫ਼ਤਰ ਚੋਂ ਰਿਟਾਇਰ ਹੋਇਆ ਮੈਂ, ਸੀਨੀਅਰ ਸਟੈਨੋ ਮੈਂ ਡੀਜੀਪੀ ਨਾਲ।
ਤੇ ਫੌਜ ਅੰਕਲ, ਇਹ ਫੌਜ 'ਚ ਕਿਹੜੇ ਸਾਲ ਚ ਭ-
ਫੌਜ 'ਚ ਮੈਂ ਕਲੈਰੀਕਲ 'ਚ ਭਰਤੀ ਹੋਇਆ ਸੀ ਉੱਨੀ ਸੌ ਉਣਹੱਤਰ 'ਚ।
ਕਿ ਕਿ- ਕਿਹੜੇ ਡਿਪਾਰਟਮੈਂਟ ਚ?
ਮੈਂ ਬੰਗਾਲ ਇੰਜੀਨੀਅਰ ਗਰੁੱਪ ਦਾ ਕਲੈਰੀਕਲ ਕੇਡਰ ਸੀ ਮੇਰਾ, ਆਰਮੀ 'ਚ ਕਲਰਕ ਸੀ ਮੈਂ।
ਅੱਛਾ ਅੱਛਾ, ਬੰਗਾਲ ਜੀ। ਅੱਛਾ ਜੀ। ਤੇ ਕਿ- ਕਿਹੜੇ ਸਾਲ ਚ ਭਰਤੀ ਹੋਏ ਸੀ?
ਮੈਂ ਉਣਾਸਠ 'ਚ।
ਸਿਕਸਟੀਨ।
ਉਣਾਸਠ ਚ ਮਾਮਾ ਸੀਗੇ ਵੀ ਨਹੀਂ ਅਜੇ ਤੱਕ
ਹਾਂ,
ਹਾਂ।
ਭਰਤੀ ਹੋਏ।
ਮੈਂ ਉੱਨੀ ਸੌ ਛਿਆਹਠ ਦੀ ਮੈਟ੍ਰਿਕ ਕੀਤੀ ਹੈ।
ਓਹ,
ਜੀ। ਤੇ ਉਹ ਉਸ ਉਸ ਟਾਈਮ ਵੀ ਜਿੱਦਾਂ ਕੋਈ ਸਟੱਡੀ ਵਗੈਰਾ ਦੇਖਦੇ ਸੀ ਕਿ ਭਰਤੀ ਲਈ ਕਿ ਕੀ ਹਿਸਾਬ ਤਾਂ?
ਹਾਂ, ਨਹੀਂ, ਜਿਹੜੀ ਉਸ ਟਾਈਮ ਸਾਡੇ ਟਾਈਮ ਤੇ ਸੀ, ਜਿਹੜਾ ਗ੍ਰੈਜੂਏਟ ਹੁੰਦਾ ਸੀ ਉਹਨੂੰ ਡਾਇਰੈਕਟ ਹੌਲਦਾਰ ਕਲਰਕ ਲੈਂਦੇ ਸੀ।
ਅੱਛਾ
ਜਿਹੜਾ ਅੰਡਰ ਗ੍ਰੈਜੂਏਟ ਸੀ ਉਹਨੂੰ ਉਹਦੀ ਮੈਟ੍ਰਿਕ ਚੋਂ ਫਸਟ ਡਿਵੀਜ਼ਨ ਚਾਹੀਦੀ ਸੀ ਤੇ ਉਹਨੂੰ ਸਿਪਾਹੀ ਕਲਰਕ ਲੈਂਦੇ ਸੀ।
ਜੀ। ਜੀ, ਵਧੀਆ ਵਧੀਆ। ਤੇ ਅਸੀਂ ਆਪਣੇ ਡਿਊਟੀ ਦੇ ਦੌਰਾਨ ਕਿਹੜੇ ਕਿਹੜੇ ਸਟੇਟ ਦੇ ਵਿੱਚ ਆਪ ਜੀ ਨੇ ਉੱਥੇ ਸੇਵਾ ਨਿਭਾਈਆਂ ਆਪਣੀਆਂ?
ਆਫਟਰ ਟ੍ਰੇਨਿੰਗ ਮੈਂ ਇਕਹੱਤਰ ਦੀ ਲੜਾਈ 'ਚ ਅੰਮ੍ਰਿਤਸਰ ਬਾਰਡਰ ਤੇ, ਵਾਹਗਾ ਬਾਰਡਰ ਤੇ, ਪੱਕਾ ਪਿੰਡ ਨੇਸਤਾ 'ਚ ਲੜਾਈ, ਇਕਹੱਤਰ ਦੀ ਲੜਾਈ ਲੜਿਆ,
ਅੱਛਾ ਜੀ।
ਜੀ
ਉੱਨੀ ਸੌ ਇਕਹੱਤਰ ਦੀ ਲੜਾਈ ਪਾਕਿਸਤਾਨ ਨਾਲ।
ਹੂੰ
ਜੀ
ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਗੁਰੂ ਗੋਬਿੰਦ ਸਿੰਘ ਫੋਰਟ ਜਾ ਕੇ ਇਸ ਲੜਾਈ ਤੋਂ ਬਾਅਦ ਤਕਰੀਬਨ ਡੇਢ ਸਾਲ ਲਗਾਤਾਰ ਮਾਰਨਿੰਗ ਤੇ ਈਵਨਿੰਗ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੀਦੇ ਸੀ ਰੈਗੂਲਰਲੀ।
ਜੀ ਜੀ।
ਤੇ ਉਸ ਤੋਂ ਬਾਅਦ ਸਿੱਕਮ ਚਲੇ ਗਏ, ਦੋ ਸਾਲ ਸਿੱਕਮ ਚਲਾਏ।
ਸੋ
ਸਿੱਕਮ 'ਚੋਂ ਮੇਰੀ ਟ੍ਰਾਂਸਫਰ ਜੰਮੂ ਦੀ ਹੋ ਗਈ।
ਓ
ਹੂੰ
ਜੰਮੂ ਤੋਂ ਮੇਰੀ ਯੂਪੀ 'ਚ ਟ੍ਰਾਂਸਫਰ ਹੋ ਗਈ ਰੁੜਕੀ ਸ਼ਹਿਰ ਹਰਿਦੁਆਰ ਕੋਲੇ।
ਅੱਛਾ ਅੱਛਾ, ਸਹੀ ਆ।
ਉੱਥੋਂ ਮੈਂ ਲੁਧਿਆਣੇ ਰੇਲਵੇ 'ਚ ਡੈਪੂਟੇਸ਼ਨ ਤੇ ਆ ਗਿਆ।
ਓਕੇ।
ਅੱਛਾ ਜੀ।
ਤੇ
ਲੁਧਿਆਣੇ ਸਾਢੇ ਤਿੰਨ ਸਾਲ ਰਿਹਾ ਮੈਂ। ਇੱਕ ਸਾਲ ਮੈਂ ਲੁਧਿਆਣੇ ਰਿਕਰੂਟਮੈਂਟ ਆਫਿਸ ਵਿੱਚ ਭਰਤੀ ਭਰਤੀ ਦਫ਼ਤਰ ਦਾ ਹੈੱਡ ਕਲਰਕ ਰਿਹਾ।
ਜੀ।
ਹੂੰ
ਓਕੇ, ਮੈਨੂੰ ਇੱਕ ਚੀਜ਼ ਹੋਰ ਦੱਸੋ ਭਾਜੀ ਕਿ ਜਿੱਦਾਂ ਸਿੱਖੀ ਦਾ ਅਹ, ਸਿੱਖਮ ਆਪ ਜੀ ਨੇ ਜੌਬ ਕੀਤੀ ਉੱਥੇ ਤੇ ਤੁਹਾਡੀ ਪੋਸਟ ਸੀਗੀ ਸਿੱਖਮ 'ਚ, ਉੱਥੇ ਜਿਹੜੇ ਪ- ਆਪਣੇ ਪੰਜਾਬੀ ਜਿਹੜੇ ਫੌਜੀ ਗਏ ਸੀਗੇ ਉਦੋਂ ਫਿਰ ਆਪ ਜੀ ਉੱਥੇ ਰਹਿੰਦੇ ਹੋਣੇ ਆ ਫਿਰ?
ਹਾਂ ਹਾਂ, ਉੱਥੇ ਹੀ ਰਹਿਣਾ, ਹੋਰ ਸਾਡੇ ਕਿਤੇ ਘਰ ਹੈ।
ਕਿ ਕਿ ਕਿਹੜੇ ਏਰੀਏ 'ਚ ਰਹਿੰਦੇ ਸੀਗੇ?
ਅਸੀਂ ਗੈਂਗਟੋਕ ਸ਼ਹਿਰ ਸਿੱਕਮ ਦੇ ਉੱਤੋਂ ਤੇਰਾਂ ਕਿਲੋਮੀਟਰ ਦੀ ਰੋਡ ਦੇ ਉੱਤੇ ਮੀਲਾਂ ਨਾਲ ਚੱਲਦਾ, ਤੇਰਾਂ ਮੀਲ ਤੇ ਸੀ ਅਸੀਂ।
ਕੀ ਹੋਇਆ?
ਅੱਛਾ ਅੱਛਾ, ਰੀ ਮਿਲ।
ਉੱਥੇ ਸ਼ਹਿਰ ਕੋਈ ਨਹੀਂ, ਪਿੰਡ ਕੋਈ ਨਹੀਂ, ਉੱਥੇ ਰੋਡ ਦੀਆਂ ਮੀਲਾਂ ਦੇ ਹਿਸਾਬ ਨਾਲ ਸਾਡੀ ਲੋਕੇਸ਼ਨ ਸੀ। ਅਸੀਂ ਜਿਹੜੀ ਗੈਂਗਟੋਕ ਤੋਂ ਚਾਈਨਾ ਬਾਰਡਰ ਨੂੰ ਨਥੂਲੇ ਨੂੰ ਰੋਡ ਜਾਂਦੇ, ਉਹਦੇ ਤੇਰਾਂ ਮੀਲ ਤੇ ਸਾਡੀ ਸਟੇ ਸੀ, ਲੋਕੇਸ਼ਨ ਸੀਗੀ।
ਅੱਛਾ ਜੀ।
ਉੱਥੇ ਰਹੇ ਹਾਂ ਦੋ ਸਾਲ। ਛੇ ਮਹੀਨੇ ਬਰਫ਼ ਪੈਂਦੀ ਹੈ, ਛੇ ਮਹੀਨੇ ਮੀਂਹ ਪੈਂਦਾ ਉੱਥੇ।
ਤੇ ਜੇ ਅੱਛਾ,
ਰੈਗੂਲਰ ਬਰਫ਼ ਪੈਂਦੀ ਹੈ ਲਗਾਤਾਰ ਛੇ ਮਹੀਨੇ ਮੀਂਹ।
ਅੰਕ ਤੇ ਫਿਰ ਨਿਊਜ਼ੀਲੈਂਡ ਜਿੱਦਾਂ ਹੁਣ ਆਪ ਜੀ ਨੇ ਪ- ਪਹਿਲੀ ਵਾਰ ਆਏ ਆ ਜਿੱਦਾਂ ਇੱਥੇ, ਕਿੱਦਾਂ ਆਪ ਜੀ ਤਾਂ ਜਿੱਦਾਂ ਅਹ, ਕੁਦਰਤ ਦੇ ਵਿੱਚ ਜ਼ਿਆਦਾ ਰਹੇ ਹੋਏ ਆ ਪਹਾੜਾਂ ਵਗੈਰਾ 'ਚ, ਉੱਦਾਂ ਦਾ ਹੀ ਲੱਗਿਆ ਹੋਣਾ ਇੱਥੇ ਵੀ ਆ ਕੇ?
ਹੂੰ ਹਾਂ, ਨਹੀਂ, ਮੈਨੂੰ ਕੋਈ ਫਰਕ ਨਹੀਂ ਪਿਆ ਜਦੋਂ ਦਾ ਮੈਂ ਮੈਂ ਹਾਂ
ਫਰਕ ਨਹੀਂ ਪਿਆ ਨਾ? ਹਾਂਜੀ, ਕਿਉਂਕਿ ਤੁਸੀਂ ਬਹੁਤ ਫਿਰ ਘੁੰਮੇ ਹੋਏ, ਆਲਰੇਡੀ ਜ਼ਿਆਦਾ ਘੁੰਮੇ ਹੋਏ ਆ ਤੁਸੀਂ।
ਮੈਂ ਤਕਰੀਬਨ ਅਮਰੀਕਾ, ਕੈਨੇਡਾ ਕਨੂਡਾ ਸਾਰੇ ਗੇੜੇ ਗੂੜੇ ਦਿੱਤੇ ਵੇ ਮੇਰੇ, ਪਰ ਮੈਂ ਕਿਤੇ ਦਾ ਪਰਮਾਨੈਂਟ ਰੈਜ਼ੀਡੈਂਟ ਨਹੀਂ ਹੁੰਦਾ।
ਅੱਛਾ, ਮਤਲਬ ਜਿਹੜੇ ਤੁਹਾਡੇ ਆ ਅਹ, ਤੰਦਾਂ ਜੁੜੀਆਂ ਹੋਈਆਂ ਉੱਥੇ ਹੀ ਆ, ਪੰਜਾਬ ਨਾਲ ਹੀ ਜੁੜੀਆਂ।
ਨਹੀਂ, ਮੈਨੂੰ ਉੱਥੇ I am getting two pension in India, one from defence, second from Punjab Police.
ਅੱਛਾ, ਦੋ ਪੈਨਸ਼ਨਾਂ ਮਿਲ ਰਹੀਆਂ।
ਦੋ ਪੈਨਸ਼ਨਾਂ ਮਿਲਦੀਆਂ, ਮੈਂ ਇੱਥੇ ਹੀ ਕਰਨਾ, ਮੇਰਾ ਲੜਕਾ ਇੱਥੇ।
ਖਾਣਾ ਪੀਣਾ ਕੀ ਹੈ ਜੀ, ਖਾਣਾ ਪੀਣਾ?
ਖਾਣਾ ਪੀਣਾ ਸਭ ਕੁਛ
ਅੱਛਾ ਜੀ, ਵੈਜ ਹੀ ਹੈ ਕਿ ਨੋਨ ਵੈਜ ਹੀ ਹੈ?
ਨਾਨ ਵੈਜ,
ਅੱਛਾ।
ਤੇ ਸਤੱਤਰ ਸਾਲ ਉਮਰ ਬਹੁਤ ਹੁੰਦੀ ਆ।
ਕੁਛ ਨਹੀਂ ਛੱਡਦਾ ਮੈਂ। ਗਾਂ ਮਿਲ ਜੇ ਗਾਂ ਖਾ ਜਾਂਦਾ, ਹੋਰ ਦੱਸ।
ਹਾਏ ਰੱਬਾ।
ਕੈਨੇਡਾ 'ਚ ਗਏ ਆ, ਗਾਈਆਂ ਖਾਂਦੇ ਉੱਥੇ ਲੋਕ।
ਹਾਂ।
ਆਹ ਸਾਰੇ ਅਹ, ਜਿਹੜੇ ਜਿੱਦਾਂ ਹੁਣ ਬੀਫ ਦਾ ਜਿਹੜਾ ਅਹ, ਕਰਦੇ ਤਨ।
ਇੱਕ ਮੈਂ ਅੰਮ੍ਰਿਤ ਨਹੀਂ ਛਕਿਆ ਵਾ,
ਹਾਂਜੀ
ਹੂੰ
ਅਦਰਵਾਈਜ਼ ਮੈਂ ਡੇਲੀ ਮੈਡੀਟੇਸ਼ਨ ਕਰਦਾ, ਮੈਂ ਨਿੱਤ ਮੈਂ ਉਹਦਾ ਰੱਬ ਨੂੰ ਮੰਨਦਾ ਹਾਂ।
ਹਾਂਜੀ।
ਹੂੰ
ਇਸੇ ਕਰਕੇ ਮੈਂ ਨੌਜਵਾਨ ਹਾਂ।
ਮਨ ਦੀ ਖਰਾ।
ਮੈਂ ਅੱਜ ਤੱਕ ਕਿਸੇ ਡਾਕਟਰ ਕੋਲ ਨਹੀਂ ਗਿਆ, ਕੋਈ ਮੈਂ ਮੈਡੀਸਨ ਨਹੀਂ ਖਾਂਦਾ, ਕੋਈ ਮੈਂ ਡਾਕਟਰ ਤੋਂ ਕਿਸੇ ਤੋਂ ਕੋਈ ਅੱਜ ਤੱਕ ਟੈਸਟ ਨਹੀਂ ਕਰਾਇਆ।
ਵਾਹ ਜੀ ਵਾਹ। ਨਾਂ ਕੀ ਆਪਣਾ ਅੰਕਲ ਜੀ, ਨਾਮ ਕੀ? ਸੋਰੀ।
ਮੇਰਾ ਨਾਮ ਬਲਦੇਵ ਸਿੰਘ ਹੈ,
ਗੁਰਦੇਵ ਸਿੰਘ।
ਗੁਰਦੇਵ ਸਿੰਘ ਕੌਂਕੇ ਕੇ।
ਬਲਦੇਵ ਸਿੰਘ।
ਬਲਦੇਵ ਸਿੰਘ, ਅੱਛਾ, ਮੈਂ ਕਿਹਾ ਗੁਰਦੇਵ ਸਿੰਘ ਕੌਂਕੇ ਕੇ ਸੀਗੇ ਨਾ।
ਹਾਂਜੀ,
ਤੇ ਫਿਰ
ਗੁਰਦੇਵ ਸਿੰਘ ਕੌਂਕੇ ਸਾਡੇ ਨਾਲ ਪਿੰਡ ਦਾ, ਮੈਂ ਉਹਨਾਂ ਨੂੰ ਬਚਪਨ ਤੋਂ ਜਾਣਦਾ ਉਹਨਾਂ ਨੂੰ।
ਅੱਛਾ ਜੀ।
ਅੱਛਾ
ਭਾਈ ਗੁਰਦੇਵ ਸਿੰਘ ਕੌਂਕੇ ਨੂੰ ਮੈਂ ਬਚਪਨ ਤੋਂ ਜਾਣਦਾ।
ਓਹੋ।
ਬੰਦੇ ਦਾ ਚੇਂਜ ਹੁੰਦਾ ਬੰਦਾ।
ਜੀ,
ਇਹ ਜਦੋਂ ਪਹਿਲੀ ਚੜ੍ਹਦੀ ਉਮਰ ਸੀ, ਡੇਲੀ ਦਾਰੂ ਨਾਲ ਰੱਜ ਕੇ ਲੜਦਾ ਸੀ ਰੂੜੀਆਂ ਤੇ,
ਹੂੰ
ਰੋਜ਼ ਵਿਹੜੇ ਤੋਂ ਕੁੱਟ ਖਾਂਦਾ ਸੀ। ਪਰ ਜਦੋਂ ਚੇਂਜ ਹੋਈ ਇਹਦੇ ਚ ਆਈ ਇਹ ਇਹ ਫਿਰ ਚੇਂਜ, ਜਦੋਂ ਚੇਂਜ ਹੋਈ ਆ ਇਹਦੇ ਚ, ਉਦੋਂ ਇਹਨੇ ਅੰਮ੍ਰਿਤ ਛਕ ਲਿਆ।
ਹੂੰ ਅੱਛਾ ਜੀ।
ਫਿਰ ਇਹਦਾ ਉਦੋਂ ਬਾਅਦ ਇਹਦੀ ਮੈਰਿਜ ਹੋਈ ਹੈ। ਪਹਿਲਾਂ ਤਾਂ ਇਹਦਾ ਇੱਕ ਬਦਨਾਮ ਨਾਂ ਸੀ ਪਿੰਡ 'ਚ, ਬਾਅਦ 'ਚ ਇਹਨੂੰ ਦੇਵ ਸਾਧ ਕਹਿਣ ਕਹਿ ਕੇ ਪਿੰਡ 'ਚ ਬਣਾਉਣ ਲੱਗ ਗਏ। ਚਾਲੀ ਕਿ ਚਾਲੀ ਚਾਲੀ ਕਿੱਲੇ ਪੈਲੀ ਦੇ ਇਹਦੇ ਕੋਲ
ਕਰਦਾਰ ਕਰਦਾਰ ਚੇਂਜ ਹੋ ਗਿਆ ਨਾ।
ਹੂੰ।
ਬਚਪਨ ਤੋਂ। ਇਕੱਲਾ ਹੀ ਸੀ, ਪਿਓ ਨਿੱਕੇ ਹੁੰਦੇ ਦਾ ਮਰ ਗਿਆ ਸੀ, ਮਾਂ ਨੇ ਪਾਲਿਆ ਸੀ। ਸਾਡੇ ਦੋ ਤਿੰਨ ਕਿਲੋਮੀਟਰ ਦੇ ਪਿੰਡ ਆ।
ਤੇ ਤੁਸੀਂ ਅੰਕਲ ਜੀ ਸੰਨ ਚੁਰਾਸੀ ਦੇ ਵਿੱਚ, ਚੁਰਾਸੀ ਚ ਤੁਸੀਂ ਕਿੱਥੇ ਸੀਗੇ ਚੁਰਾਸੀ ਚ?
ਚੁਰਾਸੀ ਦਾ ਟਾਈਮ
ਚੁਰਾਸੀ 'ਚ ਮੈਂ ਫਿਰੋਜ਼ਪੁਰ ਸੀ ਆਰਮੀ 'ਚ।
ਅੱਛਾ ਜੀ।
ਆਰਮੀ ਸੀਗੇ।
ਹਾਂ, ਚੁਰਾਸੀ 'ਚ ਮੈਂ।
ਜਿਹੜਾ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀਗਾ, ਉਹਨੂੰ ਆਪ ਜੀ ਕਿੱਦਾਂ ਦੇਖਦੇ ਆ?
ਹਾਂਜੀ,
ਇੱਕ ਜਿੱਦਾਂ ਕਿ ਕਿਉਂਕਿ ਆਪ ਜੀ ਤਾਂ ਜੌਬ ਵੀ ਕਰਦੇ ਸੀਗੇ ਕੰਟਰੀ ਦੇ ਲਈ, ਦੇਸ਼ ਲਈ, ਇੱਕ ਆਪਣੀ ਦੇਸ਼ ਕੌਮ ਦੀ ਵੀ, ਜਿੱਦਾਂ ਜਿਹੜੇ ਆਪਣੇ ਧਰਮੀ ਸ- ਸੀਗੇ ਫੌਜੀ ਹੋਏ।
ਉਹ ਹਿੰਦੁਸਤਾਨ ਦੀ ਸਰਕਾਰ ਦੀ ਸਭ ਤੋਂ ਵੱਡੀ ਗਲਤੀ ਹੈ।
ਕਿਸੇ ਵੀ ਚੀਜ਼ ਨੂੰ ਰੋਕਣ ਵਾਸਤੇ ਉਹਦੇ ਹੋਰ ਸਾਧਨ ਬਹੁਤ ਸੀ। ਅੰਮ੍ਰਿਤਸਰ ਦੇ ਚਾਰ ਸਵੇਰੇ ਫੌਜ ਲਾ ਦਿੰਦੇ, ਅੰਮ੍ਰਿਤਸਰ 'ਚ ਕਿਸੇ ਬੰਦੇ ਦੀ ਐਂਟਰੀ ਬੰਦ ਕਰ ਦਿੰਦੇ, ਅੰਮ੍ਰਿਤਸਰ ਦਾ ਪਾਣੀ ਬੰਦ ਕਰ ਦਿੰਦੇ, ਦਰਬਾਰ ਸਾਹਿਬ ਦਾ
ਹੂੰ।
ਜੀ।
ਬਿਜਲੀ ਪਾਣੀ ਬੰਦ ਕਰ ਦਿੰਦੇ।
ਕੀਤੀ ਉਹ ਵੀ ਉੱਦਾਂ, ਉਹ ਵੀ ਕੀਤੀ ਸੀ।
ਉਹ ਮਗਰੋਂ ਕਰਨ ਨੂੰ ਕੀ ਕਹਿਣਾ, ਪਹਿਲਾਂ ਹੀ ਕਰਦੇ, ਚਾਰ ਸਵੇਰੇ ਆਰਮੀ ਲਾ ਦਿੰਦੇ ਕੋਈ ਬੰਦਾ।
ਹਾਂ। ਹੂੰ।
ਜੇ ਹੁਣ ਪਹਿਲੀ ਗੱਲ ਤਾਂ ਸਰਕਾਰ ਦੀ ਇਹ, ਹੁਣ ਤੁਸੀਂ ਮੇਰੇ ਤੋਂ ਪੁੱਛਦੇ ਆ, ਮੈਂ ਤੁਹਾਨੂੰ ਦੱਸ ਦਿੰਦਾ ਬਈ ਪੰਜਾਬ ਪੁਲਿਸ ਬਾਰਾਂ ਬੋਰ, ਜੇ ਬਾਰਾਂ ਬੋਰ ਦਾ ਆਪਾਂ ਦੇਸੀ ਰਿਵਾਲਵਰ ਲੈ ਕੇ ਤੁਰੀਏ ਤਾਂ ਬਾਰਾਂ ਕਿਲੋਮੀਟਰ ਤੱਕ ਨਹੀਂ ਜਾਣ ਦਿੰਦੇ, ਫੜਿਆ ਜਾਂਦਾ ਬੰਦਾ, ਪੁਲਿਸ ਫੜ ਲੈਂਦੀ ਹੈ।
ਹੂੰ। ਅੱਛਾ ਜੀ। ਹੂੰ ਹੂੰ।
ਤੇ ਜੇ ਤੁਸੀਂ ਇੱਕ ਸਟਾਂਗ ਫੀਮ ਲੈ ਕੇ ਚੱਲੋਗੇ, ਦੋ ਕਿਲੋਮੀਟਰ 'ਚ ਫੜਿਆ ਜਾਂਦਾ। ਜਿਹੜੇ ਹਰਮਨ
ਦੁਬਾਰਾ ਦੱਸੋ ਹਥਿਆਰਾਂ ਤੋਂ।
ਸਾਡੀ ਪੰਜਾਬ ਪੁਲਿਸ ਇੰਨੀ ਸਤਰਕ ਹੈ, ਜੇ ਤੁਸੀਂ ਇੱਕ ਨਜਾਇਜ਼ ਹਥਿਆਰ ਲੈ ਕੇ ਤੁਰਦੇ ਆ ਤਾਂ ਤੁਹਾਨੂੰ ਦਸ ਬਾਰਾਂ ਕਿਲੋਮੀਟਰ 'ਚ ਫੜ ਲੈਂਦੇ ਆ ਵੀ ਇਹ ਹਥਿਆਰ ਕਿੱਧਰ ਲੈ ਕੇ ਚੱਲੇ ਆ। ਜੇ ਤੁਸੀਂ ਨਸ਼ਾ ਜਾਂ ਫੀਮ ਲਾ ਲਓ, ਛਟਾਂਕ ਲੈ ਕੇ ਤੁਰ ਪਓ, ਤੁਸੀਂ ਫੜੇ ਜਾਓਗੇ।
ਕਿੱਥੇ ਪਈ ਹੈ? ਗੱਡੀ 'ਚ ਪਈ ਹੈ?
ਜਿਹੜੇ ਹਰਮੰਦਰ ਸਾਹਿਬ 'ਚ ਇੰਨੇ ਹਥਿਆਰ ਆਏ ਉੱਥੇ
ਅੱਛਾ, ਆ ਪਈ ਆ। ਹਾਂ, ਪਈ ਆ, ਪਈ ਆ, ਪਈ ਆ, ਪਈ ਆ।
ਹਾਂਜੀ।
ਆਟੋਮੈਟਿਕ, ਉਹ ਕਿਵੇਂ ਆਏ, ਕਿੱਥੋਂ ਆਏ ਉਹ,
ਤੇ ਇਹ ਤਾਂ ਸਰਕਾਰ ਦੀ ਸ਼ੈ ਸੀਗੀ ਫਿਰ।
ਕਿੱਥੋਂ ਆਏ ਉਹ, ਉਹ ਕੌਣ ਲਿਆਇਆ ਉੱਥੇ? ਜੇ ਉਹ ਬਾਹਰੋਂ ਭਿੰਡਰਾਂ ਵਾਲਾ ਲਿਆਇਆ ਮੰਨ ਲਓ, ਤਾਂ ਰਾਜ ਪੁਲਿਸ ਨੇ ਫੜੇ ਕਾਹਤੋਂ ਨਾ?
ਹੂੰ।
ਟਰੱਕਾਂ ਦੇ ਟਰੱਕ ਆਏ ਹੋਣਗੇ ਉੱਥੇ,
ਜੀ।
ਠੀਕ ਹੈ ਨਾ? ਇਹ ਸਭ ਸਰਕਾਰ ਦੀਆਂ ਨੀਤੀਆਂ।
ਸਰਕਾਰਾਂ ਨੇ ਜਾਣਬੁੱਝ ਕੇ ਕਰਾਇਆ।
ਇਹ ਅਸੀਂ ਜਿਹੜੇ ਸਾਡੇ ਅਸੀਂ ਤਾਂ ਜਿਹੜੇ ਆਹ ਸਮਾਨ ਵੇਚਣ ਵਾਲੇ ਬੰਦੇ ਆ, ਇੰਨਾ ਕੀ ਕੁਛ ਕਰ ਸਕਦੇ ਹਾਂ, ਸਾਡੇ ਦਿਮਾਗ ਤੋਂ ਹਾਈ ਲੈਵਲ ਦੀ ਗੱਲ ਹੈ, ਸਾਨੂੰ ਇੱਥੇ ਨਹੀਂ ਪਤਾ ਵੀ ਇਹ ਕੀ ਹੁੰਦਾ, ਠੀਕ ਹੈ ਨਾ?
ਹਾਈ ਲੈਵਲ ਆ, ਬਸ ਆਹ ਗੱਲ ਮੁੱਕ ਗਈ। ਬਸ ਗੱਲ ਮੁੱਕ ਗਈ, ਸਹੀ ਗੱਲ।
ਇਹ ਮੈਂ ਘੜੀ 'ਚ ਪੈਨ ਪਾਉਣ ਕੌਣ ਪਾਉਂਦਾ
ਹੂੰ।
ਹੁਣ ਪਿੰਨ ਪਾਉਣੀ ਆ, ਪਿੰਨ ਉਹ ਮਾਲ 'ਚ ਪਾਣੀ ਆ।
ਇੱਥੇ? ਨਹੀਂ ਮੈਂ ਕੋਈ ਪਾਉਂਦਾ, ਦੱਸ ਦੇ ਇੱਥੇ।
ਇੱਥੇ ਇੱਥੇ ਨਹੀਂ ਪਾਉਂਦਾ,
ਇੱਥੇ ਕੋਈ ਲੇਡੀ ਪਾਉਂਦੀ ਹੈ।
ਅੱਛਾ ਜੀ।
ਇੱਥੇ ਨਹੀਂ ਪਾਉਂਦੇ ਹੈਗੇ ਭਾਜੀ, ਉੱਥੇ ਪਾਉਂਦੇ ਆ ਉਹ।
ਹਾਂ ਚੱਲ ਕੋਈ ਨਹੀਂ, ਉੱਥੋਂ ਪਾ ਲਾਂਗੇ ਫਿਰ।
ਹਾਂਜੀ।
ਹੋਰ ਕੋਈ ਗੱਲਬਾਤ ਤੁਸੀਂ ਕਰਨੀ ਹੈ ਦੱਸੋ।
ਹੋਰ ਬਸ ਗੱਲਬਾਤ ਵਧੀਆ।
ਮੈਂ।